ਆਪਾਂ ਅੱਜ ਪਹੁੰਚ ਗਏ ਹਾਂ ਹੁਸੈਨੀਵਾਲਾ ਔਰ ਇਸ ਪਿੰਡ ਵਿੱਚ ਸ਼ਹੀਦ ਭਗਤ ਸਿੰਘ, ਸ਼ਹੀਦ ਊਧਮ ਸਿੰਘ, ਸ਼ਹੀਦ ਰਾਜਗੁਰੂ ਦੇ ਨਾਲ ਇਤਿਹਾਸ ਬਹੁਤ ਪੁਰਾਣਾ ਜੁੜਿਆ ਹੋਇਆ ਵਾ। ਇਹ ਪੁਰਾਣਾ ਰੇਲਵੇ ਬ੍ਰਿਜ ਹੈ ਜਿਹੜਾ ਉੱਨੀ ਸੌ ਪੈਂਹਠ ਦੇ ਵਿੱਚ ਸ਼ਹੀਦ ਹੋ ਗਿਆ। ਇਹ ਸਮਾਧ ਆ ਤਿੰਨੋਂ ਸ਼ਹੀਦਾਂ ਦੀ ਜਿਹੜੇ ਸਾਡੇ ਦੇਸ਼ ਲਈ ਕੁਰਬਾਨ ਹੋ ਗਏ, ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ ਜੀ। ਤੇ ਤੁਸੀਂ ਮੇਰੇ ਨਾਲ ਇਹ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ।
भगत सिंह के उस आक्रोश, जहां आजादी के दीवाने भगत सिंह, राजगुरु और सुखदेव को अंग्रेजों ने फांसी दी, पर वो कहां जानते थे कि जलजले में पत्थर फेंकने से आग नहीं बुझती, शोले और भड़कते। पंजाब के फिरोजपुर में लगता एक गांव जिसे लोग हुसैनीवाला के नाम से जानते हैं, इसका नाम एक मुस्लिम।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਜਸਵਿੰਦਰ, ਤੁਹਾਡੇ ਸਾਰਿਆਂ ਦਾ ਵੀਡੀਓ ਵਿੱਚ ਸਵਾਗਤ ਹੈ। ਤੇ ਤੁਸੀਂ ਕਮੈਂਟ ਕੀਤੇ ਸੀ ਮੇਰੀ ਪਿਛਲੀ ਵੀਡੀਓ ਤੇ, ਵਿਲੇਜ ਟੂਰ ਕਰੋ ਬਾਈ, ਕੋਈ ਹੋਰ ਵਲੌਗ ਵੀ ਬਣਾਓ। ਤੇ ਅੱਜ ਆਪਾਂ ਪਹੁੰਚੇ ਹਾਂ ਹੁਸੈਨੀਵਾਲਾ ਪਿੰਡ ਦੇ ਵਿੱਚ ਤੇ ਆਪਾਂ ਇਹਦੀ ਤੁਹਾਨੂੰ ਅੱਜ ਵਿਜ਼ਿਟ ਕਰਾਵਾਂਗੇ ਹੁਸੈਨੀਵਾਲਾ ਪਿੰਡ। ਹੁਸੈਨੀਵਾਲਾ ਪਿੰਡ ਉਹ ਪਿੰਡ ਹੈ, ਇਸ ਪਿੰਡ ਬਦਲੇ ਆਪਾਂ ਪਾਕਿਸਤਾਨ ਨੂੰ ਬਾਰਾਂ ਪਿੰਡ ਦਿੱਤੇ ਸੀ ਔਰ ਕਿਉਂ ਦਿੱਤੇ ਸੀ ਉਹ ਮੈਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸੂੰਗਾ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ। ਜੇ ਤੁਸੀਂ ਆਪਣੇ ਆਪ ਨੂੰ ਦੇਸ਼ ਭਗਤ ਮੰਨਦੇ ਆ, ਸੁਖਦੇਵ, ਰਾਜਗੁਰੂ, ਸ਼ਹੀਦ ਭਗਤ ਸਿੰਘ ਨੂੰ ਜੇ ਅਗਰ ਤੁਸੀਂ ਮੰਨਦੇ ਆ, ਉਹਨਾਂ ਦੀ ਵਿਚਾਰਧਾਰਾ ਨੂੰ ਮੰਨਦੇ ਆ, ਤੇ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ। ਤੇ ਨਾਲ ਦੀ ਨਾਲ ਹੀ ਇਹ ਇਹ ਤੋਂ ਅੱਗੇ ਰੇਲ ਨਹੀਂ ਜਾਂਦੀ ਇਹ, ਤੇ ਇਸ ਪਿੰਡ ਦੇ ਵਿੱਚ, ਹੁਸੈਨੀਵਾਲਾ ਪਿੰਡ ਦੇ ਵਿੱਚ ਲਾਸਟ ਰੇਲਵੇ ਸਟੇਸ਼ਨ ਹੈ ਇੰਡੀਆ ਦਾ, ਭਾਰਤ ਦਾ। ਇਦੋਂ ਅੱਗੇ ਰੇਲਵੇ ਦੀ ਲਾਈਨ ਨਹੀਂ ਜਾਂਦੀ। ਪਹਿਲਾਂ ਜਾਂਦੀ ਸੀ ਪਾਕਿਸਤਾਨ ਵਿੱਚ ਪਹਿਲੇ ਸਮਿਆਂ ਵਿੱਚ, ਫਿਰ ਉਸ ਨੂੰ ਬੰਦ ਕਰ ਦਿੱਤਾ ਸਮੇਂ ਦੌਰਾਨ। ਹੁਣ ਇਹ ਲਾਸਟ ਰੇਲਵੇ ਸਟੇਸ਼ਨ ਇਸ ਪਿੰਡ ਦੇ ਵਿੱਚ ਆ, ਇਦੋਂ ਅੱਗੇ ਰੇਲ ਦੀ ਲਾਈਨ ਨਹੀਂ ਜਾਂਦੀ। ਤੁਸੀਂ ਦੇਖ ਰਹੇ ਹੋ ਐਂਡ ਆਫ ਇਨ ਰੇਲਵੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਤੁਹਾਨੂੰ ਇਤਿਹਾਸੀ ਜਗ੍ਹਾ ਦਿਖਾਉਣ ਇਸ ਪਿੰਡ ਦੀਆਂ। ਵੀਡੀਓ ਦੇ ਵਿੱਚ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਨਾ ਕਰਿਓ, ਬਹੁਤ ਹੀ ਜ਼ਿਆਦਾ ਖਾਸ ਵੀਡੀਓ ਹੈ ਤੁਹਾਡੇ ਵਾਸਤੇ। ਤੇ ਜੀ ਮੈਂ ਖੜਾ ਵਾਂ ਹੁਸੈਨੀਵਾਲਾ ਪਿੰਡ ਦੇ ਵਿੱਚ। ਇਹ ਪਿੰਡ ਦਾ ਇਤਿਹਾਸ ਜਿਵੇਂ ਕਿ ਤੁਹਾਨੂੰ ਬਹੁਤ ਜਣਿਆਂ ਨੂੰ ਪਤਾ ਵੀ ਆ ਤੇ ਬਹੁਤ ਜਣਿਆਂ ਨੂੰ ਨਹੀਂ ਵੀ ਪਤਾ।
ਸ਼ਹੀਦ ਭਗਤ ਸਿੰਘ, ਸ਼ਹੀਦ ਰਾਜਗੁਰੂ, ਸ਼ਹੀਦ ਸੁਖਦੇਵ ਜੀ ਨੂੰ ਤੇਈ ਮਾਰਚ ਨੂੰ ਉੱਨੀ ਸੌ ਇਕੱਤੀ ਦੇ ਵਿੱਚ ਲਾਹੌਰ ਦੀ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਸੀ ਔਰ ਇਹ ਫਾਂਸੀ ਇੱਕ ਦਿਨ ਪਹਿਲਾਂ ਹੀ ਦੇ ਦਿੱਤੀ ਗਈ ਸੀ। ਵੈਸੇ ਚੌਵੀ ਮਾਰਚ ਨੂੰ ਦੇਣੀ ਸੀ, ਪਰ ਲੋਕ ਹਿੰਸਾ ਨਾ ਕਰਨ ਇਸ ਕਰਕੇ ਤੇਈ ਮਾਰਚ ਦੀ ਰਾਤ ਸਾਢੇ ਸੱਤ ਵਜੇ ਸ਼ਾਮ ਨੂੰ ਇਹਨਾਂ ਨੂੰ ਲਾਹੌਰ ਦੀ ਜੇਲ੍ਹ ਦੇ ਵਿੱਚ ਫਾਂਸੀ ਦੇ ਦਿੱਤੀ ਗਈ। ਔਰ ਫਾਂਸੀ ਦੇਣ ਤੋਂ ਬਾਅਦ ਲਾਹੌਰ ਦੀ ਜੇਲ੍ਹ ਦੀ ਮਗਰਲੀ ਦੀਵਾਰ ਤੋੜੀ ਗਈ ਔਰ ਉਸ ਦੀਵਾਰ ਦੇ ਰਾਹੀਂ ਇਹਨਾਂ ਦੇ ਸ਼ਵ ਨੂੰ ਟੁਕੜਿਆਂ ਦੇ ਵਿੱਚ ਦੀ ਲਿਆਂਦਾ ਗਿਆ ਔਰ ਸਤਲੁਜ ਨਦੀ ਦੇ ਕਿਨਾਰੇ ਹੁਸੈਨੀਵਾਲਾ ਪਿੰਡ ਦੇ ਵਿੱਚ ਮਿੱਟੀ ਦਾ ਤੇਲ ਪਾ ਕੇ ਉਸ ਨੂੰ ਮਚਾਉਣ ਦੀ ਕੋਸ਼ਿਸ਼ ਕੀਤੀ ਗਈ। ਔਰ ਇਹ ਖਬਰ ਹੁਸੈਨੀਵਾਲਾ ਪਿੰਡ ਦੇ ਲੋਕਾਂ ਨੂੰ ਪਤਾ ਚੱਲ ਜਾਂਦੀ ਆ ਤੇ ਉਹ ਉਸ ਸਾਈਡ ਜਿਵੇਂ ਹੀ ਜਾਂਦੇ ਆ ਤੇ ਬ੍ਰਿਟਿਸ਼ ਸਰਕਾਰ ਦੇ ਜਿਹੜੇ ਸਿਪਾਹੀ ਸੀ ਉਹ ਡਰਦੇ ਮਾਰੇ ਸਤਲੁਜ ਨਦੀ ਦੇ ਵਿੱਚ ਇਹਨਾਂ ਦੇ ਸ਼ਵ ਨੂੰ ਰੋੜ ਕੇ ਭੱਜ ਜਾਂਦੇ ਆ। ਔਰ ਪਿੰਡ ਵਾਲਿਆਂ ਨੇ ਫਿਰ ਇਹਨਾਂ ਦੇ ਸ਼ਵ ਨੂੰ ਉੱਥੋਂ ਬਾਹਰ ਕੱਢਿਆ ਔਰ ਪੂਰਵ ਵਿਧੀ ਦੌਰਾਨ ਇਹਨਾਂ ਦਾ ਸੰਸਕਾਰ ਕੀਤਾ ਗਿਆ ਸਾਡੇ ਦੇਸ਼ ਦੇ ਤਿੰਨੇ ਸ਼ਹੀਦਾਂ ਦਾ। ਔਰ ਇਸ ਜਗ੍ਹਾ ਤੇ ਇਹਨਾਂ ਦੀ ਤਿੰਨਾਂ ਦੀ ਸਮਾਧ ਬਣਾਈ ਗਈ, ਜਿਸ ਜਗ੍ਹਾ ਅੱਜ ਮੈਂ ਖੜਿਆ ਹੋਇਆ ਵਾਂ। ਔਰ ਸ਼ਹੀਦ ਭਗਤ ਸਿੰਘ ਜੀ ਦੇ ਜਿਹੜੇ ਦੋਸਤ ਬੀ ਕੇ ਦੱਤ ਜੀ ਨੇ, ਉਹਨਾਂ ਦੀ ਸਮਾਧ ਵੀ ਇਸ ਜਗ੍ਹਾ ਤੇ ਹੀ ਬਣਾਈ ਗਈ ਹੈ। ਔਰ ਸ਼ਹੀਦ ਭਗਤ ਸਿੰਘ ਜੀ ਦੇ ਜਿਹੜੇ ਮਾਤਾ ਜੀ ਨੇ, ਜਿਨ੍ਹਾਂ ਨੂੰ ਪੰਜਾਬ ਮਾਂ ਦਾ ਦਰਜਾ ਦਿੱਤਾ ਗਿਆ, ਔਰ ਉਹਨਾਂ ਦੀ ਵੀ ਅੰਤਿਮ ਇੱਛਾ ਸੀ ਕਿ ਮੇਰੀ ਸਮਾਧ ਵੀ ਮੇਰੇ ਭਗਤ ਸਿੰਘ ਦੇ ਕੋਲ ਹੀ ਹੋਵੇ, ਔਰ ਉਹਨਾਂ ਦੀ ਸਮਾਧ ਵੀ ਇਸ ਜਗ੍ਹਾ ਹੀ ਬਣਾਈ ਗਈ ਹੈ। ਔਰ ਇਸ ਜਗ੍ਹਾ ਤੇ ਸ਼ਹੀਦ ਭਗਤ ਸਿੰਘ, ਸ਼ਹੀਦ ਸੁਖਦੇਵ ਜੀ, ਸ਼ਹੀਦ ਰਾਜਗੁਰੂ ਜੀ ਦੀ ਤਿੰਨਾਂ ਦੀ ਇਕੱਠੀ ਸਮਾਧ ਹੈ। ਔਰ ਇਹਨਾਂ ਦੇ ਫਰੈਂਡ ਕ੍ਰਾਂਤੀਕਾਰੀ ਬੀ ਕੇ ਦੱਤ ਜੀ ਦੀ ਵੀ ਸਮਾਧ ਹੈ ਔਰ ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਦੀ ਸਮਾਧ ਵੀ ਇਸ ਜਗ੍ਹਾ ਤੇ ਹੀ ਬਣੀ ਹੋਈ ਹੈ। ਤੇ ਅੱਗੇ ਆਪਾਂ ਵੀਡੀਓ ਵੱਲ ਵਧਦੇ ਹਾਂ। ਇਹ ਪੁਰਾਣਾ ਰੇਲਵੇ ਸਟੇਸ਼ਨ ਹੈ ਜਿਹਦੇ ਵਿੱਚ ਇੰਜਣ ਖੜਾ ਹੋਇਆ ਵਾ। ਇਹਦੇ ਵਿੱਚ ਇੱਕ ਫਿਲਮ ਵੀ ਦਿਖਾਈ ਜਾਂਦੀ ਹੈ। ਔਰ ਸਾਹਮਣੇ ਇੱਕ ਦੀਵਾਰ ਆ ਜਿਸ ਦੇ ਉੱਪਰ ਸ਼ਹੀਦ ਭਗਤ ਸਿੰਘ, ਸੁਖਦੇਵ ਔਰ ਰਾਜਗੁਰੂ ਦੀ ਤਸਵੀਰ ਬਣਾਈ ਹੋਈ ਹੈ। ਔਰ ਇਸ ਖੂਬਸੂਰਤ ਤਰੀਕੇ ਦੇ ਨਾਲ ਇਸ ਜਗ੍ਹਾ ਤੇ ਇਸ ਤਰੀਕੇ ਦਾ ਇਤਿਹਾਸ ਬਣਾਇਆ ਹੋਇਆ ਵਾ। ਔਰ ਇਹ ਸਵਿਮਿੰਗ ਪੂਲ ਦੇ ਵਿੱਚ ਇਹ ਦੇਖੋ ਸਮਾਧੀ ਬਣੀ ਹੋਈ ਹੈ ਸਾਹਮਣੇ, ਔਰ ਬੈਕ ਸਾਈਡ ਤੇ ਤਿੰਨੇ ਦੇਸ਼ ਭਗਤਾਂ ਦੇ ਸਟੈਚੂ ਬਣੇ ਹੋਏ ਆ। ਔਰ ਇਸ ਸਾਈਡ ਦੀਵਾਰ ਦੇ ਉੱਪਰ ਤਿੰਨੇ ਦੇਸ਼ ਭਗਤਾਂ ਦੀ ਤਸਵੀਰ ਬਣੀ ਹੋਈ ਆ। ਔਰ ਜਿਹੜੀ ਇਹ ਸਾਹਮਣੇ ਸਮਾਧੀ ਦਿਖਦੀ ਹੈ, ਇਹ ਕ੍ਰਾਂਤੀਕਾਰੀ ਬੀ ਕੇ ਦੱਤ ਜੀ ਦੀ ਸਮਾਧੀ ਆ, ਕਿਉਂਕਿ ਉਹਨਾਂ ਦੀ ਵੀ ਅੰਤਿਮ ਇੱਛਾ ਸੀ ਕਿ ਮੇਰੀ ਸਮਾਧੀ ਵੀ ਇੱਥੇ ਹੀ ਬਣੇ।
ये देखो, सरफरोशी की तमन्ना अब हमारे दिल में है, देखना है जोर कितना बाजुए कातिल में है, ਇਨਕਲਾਬ ਜਿੰਦਾਬਾਦ। ਔਰ ਇਹਦੇ ਨਾਲ ਹਮੇਸ਼ਾ ਹੀ ਇਹ ਜੋਤ ਜਗਦੀ ਰਹਿੰਦੀ ਹੈ। ਔਰ ਤਸਵੀਰ ਦੇ ਥੱਲੇ ਇਹਨਾਂ ਦੇ ਹਿੰਦੀ ਤੇ ਪੰਜਾਬੀ ਦੇ ਵਿੱਚ ਨਾਮ ਲਿਖੇ ਹੋਏ ਆ, ਸ਼ਹੀਦ ਸੁਖਦੇਵ ਜੀ, ਸ਼ਹੀਦ ਭਗਤ ਸਿੰਘ ਜੀ, ਸ਼ਹੀਦ ਰਾਜਗੁਰੂ ਜੀ। ਤੇ ਤੁਸੀਂ ਹੁਣ ਸਾਡੀ ਮਿਹਨਤ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੇ ਹੁਣ ਆਪਾਂ ਤੁਹਾਨੂੰ ਚੱਲਦੇ ਹਾਂ ਲੈ ਕੇ ਇਹਨਾਂ ਦੀ ਸਮਾਧੀ ਵੱਲ। ਇਹ ਆ ਜੀ ਸਾਡੇ ਤਿੰਨੇ ਦੇਸ਼ ਭਗਤਾਂ ਦੀ ਸਮਾਧੀ, ਜਿਹੜੀ ਕਿ ਸਵਿਮਿੰਗ ਪੂਲ ਦੇ ਵਿੱਚ ਬਣਾਈ ਹੋਈ ਹੈ ਇੱਕ ਰਸਤਾ ਬਣਾ ਕੇ। ਔਰ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਸਟੈਚੂ ਬਹੁਤ ਹੀ ਸੋਹਣੇ ਤੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਬਣਾਈ ਹੋਈ ਆ। ਇਨਕਲਾਬ ਜਿੰਦਾਬਾਦ। ਔਰ ਉੱਪਰਲੀ ਸਾਈਡ ਜੋਤ ਜਗਦੀ ਹੈ, ਜਿਹੜੀ ਕਿ ਹਮੇਸ਼ਾ ਹੀ ਜਗਦੀ ਰਹਿੰਦੀ ਹੈ। ਇਹ ਆ ਜੀ ਦੇਖੋ ਜੀ, ਸ਼੍ਰੀ ਸੁਖਦੇਵ ਜੀ, ਸ਼ਹੀਦ ਭਗਤ ਸਿੰਘ ਜੀ, ਸ਼੍ਰੀ ਰਾਜਗੁਰੂ ਜੀ, ਤਿੰਨਾਂ ਦੇ ਨਾਮ ਲਿਖੇ ਹੋਏ ਆ ਔਰ ਤਿੰਨਾਂ ਦੇਸ਼ ਭਗਤਾਂ ਦੀ ਇਕੱਠੀ ਹੀ ਸਮਾਧੀ ਬਣਾਈ ਹੋਈ ਹੈ ਇੱਥੇ। ਔਰ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਬੱਚਿਆਂ ਦੇ ਨਾਲ ਇਸ ਜਗ੍ਹਾ ਤੇ ਜ਼ਰੂਰ ਆਓ ਔਰ ਉਹਨਾਂ ਨੂੰ ਵੀ ਇਤਿਹਾਸ ਦੱਸੋ ਇਸ ਜਗ੍ਹਾ ਦਾ। ਤੇ ਤੁਸੀਂ ਇਸ ਜਗ੍ਹਾ ਕਿਸੇ ਵੀ ਦਿਨ ਆ ਸਕਦੇ ਆ। ਤੇ ਮੈਂ ਅੱਜ ਸੰਡੇ ਦੇ ਦਿਨ ਆਇਆ ਹੋਇਆ ਵਾਂ ਇੱਥੇ, ਤੇ ਅਠਾਈ ਅਪ੍ਰੈਲ ਦੇ ਦਿਨ ਇੱਥੇ ਮੈਂ ਆਇਆ ਹੋਇਆ ਵਾਂ। ਤੇ ਮੈਂ ਚਾਹੁੰਦਾ ਕਿ ਪੰਜਾਬ ਦੇ ਸਾਰੇ ਸਕੂਲਾਂ ਨੂੰ ਵੀ ਅਪੀਲ ਕਰਦਾ ਵੀ ਤੁਸੀਂ ਵੀ ਇੱਥੇ ਬੱਚਿਆਂ ਨੂੰ ਲੈ ਕੇ ਆਓ ਇੱਥੇ। ਤੇ ਬਹੁਤ ਸਾਰੇ ਸਕੂਲ ਲੈ ਕੇ ਵੀ ਆਉਂਦੇ ਨੇ, ਅੱਜ ਵੀ ਕਾਫੀ ਸਕੂਲਾਂ ਦੇ ਇੱਥੇ ਬੱਚੇ ਆਏ ਹੋਏ ਨੇ ਸੰਡੇ ਦੇ ਦਿਨ ਮੈਂ ਦੇਖਿਆ। ਤੇ ਮੈਂ ਚਾਹੁੰਦਾ ਤੁਸੀਂ ਵੀ ਜ਼ਰੂਰ ਆਓ ਇੱਥੇ, ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਬਣਿਆ ਹੋਇਆ। ਉਹ ਸਾਹਮਣੇ ਦੇਖੋ ਤੁਸੀਂ ਸਟੇਸ਼ਨ ਹੈ, ਤੁਹਾਨੂੰ ਉਹਦੇ ਉੱਪਰ ਵੀ ਆਪਾਂ ਲੈ ਕੇ ਚੱਲਦੇ ਹਾਂ ਤੇ ਉਹਦਾ ਇਤਿਹਾਸ ਵੀ ਦੱਸਦੇ ਹਾਂ। ਤੇ ਔਰ ਬੈਕ ਸਾਈਡ ਤੇ ਜਿਹੜੇ ਸਟੈਚੂ ਬਣੇ ਹੋਏ ਨੇ, ਉਸ ਸਾਈਡ ਵੀ ਤੁਹਾਨੂੰ ਨਜ਼ਦੀਕ ਤੋਂ ਆਪਾਂ ਇਹਨਾਂ ਨੂੰ ਦਿਖਾਉਂਦੇ ਹਾਂ। ਤੇ ਤੁਸੀਂ ਵੀਡੀਓ ਨੂੰ ਸਕਿਪ ਨਾ ਕਰਿਓ, ਹਜੇ ਵੀਡੀਓ 'ਚ ਬਹੁਤ ਚੀਜ਼ਾਂ ਦੇਖਣ ਵਾਲੀਆਂ ਵਾ। ਤੇ ਚਲੋ ਆਪਾਂ ਚੱਲਦੇ ਹਾਂ ਹੁਣ ਦੂਸਰੇ। ਇਹ ਹੁਸੈਨੀਵਾਲਾ ਪਿੰਡ ਇੰਡੀਆ ਤੇ ਪਾਕਿਸਤਾਨ ਦੀ ਵੰਡ ਦੇ ਦੌਰਾਨ ਪਾਕਿਸਤਾਨ ਦੇ ਵਿੱਚ ਚਲਾ ਗਿਆ ਸੀ, ਪਰ ਸਾਨੂੰ ਪਾਕਿਸਤਾਨ ਨੂੰ ਬਾਰਾਂ ਪਿੰਡ ਦੇਣੇ ਪਏ ਔਰ ਇਹ ਪਿੰਡ ਨੂੰ ਵਾਪਿਸ ਲਿਆ ਗਿਆ ਉੱਨੀ ਸੌ ਇਕਾਹਠ ਦੇ ਵਿੱਚ ਔਰ ਇੰਡੀਆ ਦੇ ਨਾਲ ਮਿਲਾਇਆ ਗਿਆ। ਤੁਸੀਂ ਸੋਚ ਸਕਦੇ ਆ ਕਿ ਜਿਹੜਾ ਭਾਰਤ ਕਸ਼ਮੀਰ ਦੀ ਇੱਕ ਇੰਚ ਜ਼ਮੀਨ ਨਹੀਂ ਦਿੰਦਾ ਪਾਕਿਸਤਾਨ ਨੂੰ, ਉਸ ਨੂੰ ਬਾਰਾਂ ਪਿੰਡ ਦੇਣੇ ਪੈ ਗਏ ਇਸ ਇੱਕ ਪਿੰਡ ਬਦਲੇ, ਕਿਉਂਕਿ ਇਹ ਪਿੰਡ ਸਾਡੇ ਲਈ ਬਹੁਤ ਜ਼ਿਆਦਾ ਖਾਸ ਹੈ, ਕਿਉਂਕਿ ਇਹਦੇ ਵਿੱਚ ਸਾਡੇ ਦੇਸ਼ ਭਗਤਾਂ ਦੀ ਸਮਾਧੀ ਬਣੀ ਹੋਈ ਹੈ। ਇਸ ਕਰਕੇ ਇਸ ਨੂੰ ਵਾਪਿਸ ਇੰਡੀਆ ਦੇ ਵਿੱਚ ਮਿਲਾਇਆ ਗਿਆ।
ਇਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਰੇਲਵੇ ਸਟੇਸ਼ਨ ਹੈ। ਇਹਦੇ ਵਿੱਚ ਜਿਹੜੇ ਤੁਸੀਂ ਛੋਟੇ-ਛੋਟੇ ਛੇਦ ਦੇਖ ਰਹੇ ਹੋ, ਇਹ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਗੋਲੀਆਂ ਦੇ ਨਿਸ਼ਾਨ ਹੈ। ਇਹ ਪੁਰਾਣਾ ਬ੍ਰਿਜ ਹੈ, ਪਹਿਲਾਂ ਇਹ ਪੂਰਾ ਬਣਿਆ ਹੁੰਦਾ ਸੀਗਾ ਕਿ ਇਹਦੇ ਨਾਲ ਜੁੜਦਾ ਸੀ ਤੇ ਇੱਥੋਂ ਅੱਗੇ ਪਾਕਿਸਤਾਨ ਨੂੰ ਟ੍ਰੇਨ ਜਾਂਦੀ ਸੀ। ਉਹ ਤੁਸੀਂ ਦੇਖ ਰਹੇ ਹੋ ਬੈਕ ਸਾਈਡ ਤੋਂ, ਮੈਂ ਅੱਗੋਂ ਵੀ ਦਿਖਾਇਆ ਸੀ, ਇਹਦੇ ਵਿੱਚ ਇੰਜਨ ਖੜਾ ਹੋਇਆ ਹੈ। ਇਹਦੇ ਵਿੱਚੋਂ ਫਿਲਮ ਦਿਖਾਉਂਦੇ ਆ ਥੋੜੇ ਸਮੇਂ ਦੀ ਵੀ ਸ਼ਹੀਦ ਭਗਤ ਸਿੰਘ ਹੋਣਾ ਦੀ ਜਾਂ ਉਸ ਸਮੇਂ ਕੀ ਹੋਇਆ ਕੀ ਨਹੀਂ ਹੋਇਆ। ਤੇ ਇਹਦੇ ਵਿੱਚ ਜਿਹੜੇ ਤੁਸੀਂ ਆ ਗੋਲੀਆਂ ਦੇ ਨਿਸ਼ਾਨ ਲੱਗੇ ਦੇਖ ਰਹੇ ਆ ਨਾ, ਛੇਦ ਆ ਛੋਟੇ ਛੋਟੇ, ਇਹ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਆ। ਇਹ ਪੁਰਾਣਾ ਰੇਲਵੇ ਸਟੇਸ਼ਨ ਹੈ ਹੁਸੈਨੀਵਾਲਾ ਦਾ, ਜਿਹੜਾ ਆਪਾਂ ਕਿ ਸਾਂਭ ਕੇ ਰੱਖਿਆ ਵਾ। ਉੱਨੀ ਸੌ ਪੈਂਹਠ ਦੇ ਦੌਰਾਨ ਜੋ ਜੰਗ ਹੋਈ ਸੀ ਇੰਡੀਆ ਤੇ ਪਾਕਿਸਤਾਨ ਦੀ, ਉੱਨੀ ਸੌ ਇਕਹੱਤਰ ਦੇ ਵਿੱਚ ਵੀ ਜੰਗ ਹੋਈ ਸੀ ਇੰਡੀਆ ਪਾਕਿਸਤਾਨ ਦੀ, ਉਹਦੇ ਦੌਰਾਨ ਇਹ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਉਸ ਜੰਗ ਦੇ ਵਿੱਚ ਲੱਗੇ ਸੀ। ਇਹ ਜਿਹੜੇ ਤੁਸੀਂ ਛੇਦ ਦੇਖਦੇ ਪਏ ਆ ਨਾ ਇਹਦੇ ਵਿੱਚ, ਆ ਦੇਖੋ ਤੁਸੀਂ ਦੇਖਦੇ ਪਏ ਆ, ਇਹ ਗੋਲੀਆਂ ਦੇ ਨਿਸ਼ਾਨ ਹੈ। ਤੇ ਪੁਰਾਣੀ ਇਮਾਰਤਾਂ ਅੰਗਰੇਜ਼ਾਂ ਦੇ ਟਾਈਮ ਦੀ, ਇਹ ਅੰਗਰੇਜ਼ਾਂ ਨੇ ਬਣਵਾਈ ਸੀ, ਉਸ ਟਾਈਮ ਦੀ ਇਹ ਇਮਾਰਤ ਬਣੀ ਹੋਈ ਆ, ਉਸ ਟਾਈਮ ਦਾ ਇਹ ਰੇਲਵੇ ਸਟੇਸ਼ਨ ਹੈ। ਔਰ ਉੱਨੀ ਸੌ ਪੈਂਹਠ ਦੀ ਲੜਾਈ ਦੇ ਦੌਰਾਨ ਇਹ ਬ੍ਰਿਜ ਵੀ ਸ਼ਹੀਦ ਹੋ ਗਿਆ ਔਰ ਉਸ ਤੋਂ ਬਾਅਦ ਇਸ ਨੂੰ ਬੰਦ ਕਰ ਦਿੱਤਾ ਗਿਆ ਇਸ ਬ੍ਰਿਜ ਨੂੰ। ਉਸ ਸਾਈਡ ਔਰ ਇਸ ਸਾਈਡ ਨਾ ਪੰਜਾਬ ਮਾਤਾ ਦੀ ਸਮਾਧ ਬਣੀ ਹੈ, ਜਿਹੜੀ ਕਿ ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਸੀ, ਉਹਨਾਂ ਦੀ ਸਮਾਧ ਵੀ ਇੱਥੇ ਹੀ ਬਣਾਈ ਗਈ ਆ, ਕਿਉਂਕਿ ਉਹਨਾਂ ਦੀ ਅੰਤਿਮ ਇੱਛਾ ਸੀ ਕਿ ਮੇਰੀ ਸਮਾਧ ਵੀ ਮੇਰੇ ਭਗਤ ਸਿੰਘ ਦੇ ਕੋਲ ਹੀ ਹੋਵੇ। ਤੇ ਉਹਨਾਂ ਦੀ ਅੰਤਿਮ ਇੱਛਾ ਨੂੰ ਮੰਨਦੇ ਹੋਏ ਤੇ ਸ਼ਹੀਦ ਭਗਤ ਸਿੰਘ ਜੀ ਦੀ ਜਿਹੜੀ ਮਾਤਾ ਵਾ, ਉਹਨਾਂ ਦੀ ਸਮਾਧ ਵੀ ਇੱਥੇ ਹੀ ਬਣਾਈ ਗਈ ਆ ਤੇ ਪੰਜਾਬ ਮਾਤਾ ਦਾ ਉਹਨਾਂ ਨੂੰ ਦਰਜਾ ਦਿੱਤਾ ਗਿਆ ਵਾ। ਤੇ ਚਲੋ ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦਾ ਵਾਂ। ਚਾਰੇ ਪਾਸੇ ਸ਼ਹੀਦ ਬਣੇ। ਇਸ ਸਾਈਡ ਇਹ ਦੇਖੋ ਜੀ, ਸ਼ਹੀਦ ਭਗਤ ਸਿੰਘ ਜੀ ਦੀ ਮਾਤਾ ਦੀ ਸਮਾਧ ਬਣੀ ਹੋਈ ਹੈ। ਸ਼ਹੀਦ ਭਗਤ ਸਿੰਘ ਜੀ ਦੀ ਜਿਹੜੇ ਮਾਤਾ ਨੇ, ਉਹਨਾਂ ਦੀ ਇੱਥੇ ਹਿਸਟਰੀ ਦੱਸੀ ਹੋਈ ਹੈ ਪੰਜਾਬੀ ਚ, ਹਿੰਦੀ ਚ ਔਰ ਇੰਗਲਿਸ਼ ਵਿੱਚ, ਕਿ ਉਹਨਾਂ ਦੇ ਕਿੰਨੇ ਬੱਚੇ ਔਰ ਬੱਚੀਆਂ ਸੀ, ਕਿੰਨੇ ਮੁੰਡੇ ਔਰ ਕੁੜੀਆਂ ਸੀ, ਉਹਨਾਂ ਦੀ ਹਿਸਟਰੀ ਦੱਸੀ ਹੋਈ ਹੈ ਔਰ ਉਹਨਾਂ ਦੇ ਨਾਮ ਵੀ ਲਿਖੇ ਹੋਏ ਆ। ਦੇਖੋ, ਜਿਨ੍ਹਾਂ ਨੂੰ ਪੰਜਾਬ ਮਾਂ ਦਾ ਦਰਜਾ ਦਿੱਤਾ ਗਿਆ, ਇਹ ਉਹਨਾਂ ਦੀ ਸਮਾਧ ਹੈ। ਬਹੁਤ ਹੀ ਇੱਜ਼ਤ ਔਰ ਮਾਣ ਔਰ ਸਤਿਕਾਰ ਦੇ ਨਾਲ ਇੱਥੇ ਉਹਨਾਂ ਦੀ ਮਾਤਾ ਦੀ ਸਮਾਧ ਨੂੰ ਬਣਾਇਆ ਗਿਆ ਵਾ। ਤੇ ਤੁਸੀਂ, ਮੈਂ ਚਾਹੁੰਦਾ ਇੱਕ ਵਾਰੀ ਸਾਰੇ ਆਇਓ। ਕਮੈਂਟ ਕੀਤੇ ਸੀਗੇ ਕਿ ਬਾਈ ਇੱਕ ਵਿਲੇਜ ਟੂਰ ਕਰ, ਤੇ ਮੈਂ ਜਿਹੜਾ ਕਿ ਵਿਲੇਜ ਟੂਰ ਕੀਤਾ ਤੁਹਾਡੇ ਲਈ ਕੀਤਾ ਤੇ ਤੁਹਾਡੇ ਕਰਕੇ ਆਇਆ ਵਾਂ। ਤੇ ਹੁਣ ਤੁਹਾਡਾ ਇਸ ਵੀਡੀਓ ਨੂੰ ਲਾਈਕ ਕਰਨਾ ਬਣਦਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਤੇ ਕਮੈਂਟ ਵੀ ਜ਼ਰੂਰ ਕਰਿਓ, ਕਿਉਂਕਿ ਅਸੀਂ ਤੁਹਾਡੇ ਲਈ ਇੱਥੇ ਤੱਕ ਆਏ ਹਾਂ। ਤੇ ਚਲੋ ਆਪਾਂ ਉਸ ਸਾਈਡ ਵੀ ਤੁਹਾਨੂੰ ਕਰਾਉਂਦੇ ਹਾਂ ਟੂਰ, ਇੱਥੇ ਕਾਫੀ ਚੀਜ਼ਾਂ ਦੇਖਣ ਵਾਲੀਆਂ ਵਾ ਤੇ ਵੀਡੀਓ ਦੇ ਵਿੱਚ ਬਣੇ ਰਹੋ, ਹਜੇ ਤੱਕ ਸਕਿਪ ਨਾ ਕਰਿਓ। ਹੁਣ ਇਹਦੇ ਆਪਾਂ ਉੱਪਰ ਚੱਲਾਂਗੇ।
ਇਹ ਸਟੇਸ਼ਨ ਦੇ ਉੱਪਰ ਰੇਲਵੇ ਸਟੇਸ਼ਨ ਆ ਪੁਰਾਣਾ, ਜਿਹੜਾ ਕਿ ਅੰਗਰੇਜ਼ਾਂ ਨੇ ਉਸ ਸਮੇਂ ਵਿੱਚ ਦੇਖੋ ਕਿਹੋ ਜਿਹਾ ਬਣਾਇਆ ਹੋਇਆ ਸੀ। ਆਹ ਸੀੜੀਆਂ ਇਹਦੀਆਂ ਤੇ ਆਹ ਦੇਖੋ ਉੱਪਰ ਦਾ ਨਜ਼ਾਰਾ ਕੁਛ ਏਦਾਂ ਦਾ ਲੱਗਦਾ। ਦੇਖਦੇ ਹਾਂ ਉੱਪਰ ਚੱਲ ਕੇ ਕਿਸ ਤਰ੍ਹਾਂ ਦਾ ਆਪਾਂ ਨੂੰ ਲੱਗਦਾ ਹੈ। ਆ ਦੇਖੋ, ਇਹ ਸਾਰੇ ਛੋਟੇ ਛੋਟੇ ਜਿਹੜੇ ਛੇਦ ਆ ਨਾ, ਇਹ ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੇ ਵਿੱਚ ਜਿਹੜੀ ਜੰਗ ਹੋਈ ਸੀ ਉਹਦੇ ਦੌਰਾਨ ਇਹ ਛੇਦ ਹੋਏ ਆ, ਗੋਲੀਆਂ ਦੇ ਨਿਸ਼ਾਨ। ਤੁਸੀਂ ਦੇਖੋ, ਦੇਖੋ ਕਿਸ ਤਰੀਕੇ ਨਾਲ। ਦੇਖੋ ਇਸ ਤਰ੍ਹਾਂ ਦੇ। ਚਲੋ ਇਹਦੇ ਵਿੱਚ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿ ਇਹੋ ਜਿਹਾ। ਦੇਖੋ ਤੁਸੀਂ, ਇਹ ਥੱਲੇ ਕੁਛ ਇਸ ਤਰ੍ਹਾਂ ਦੀ ਲੱਗਦੀ ਹੈ। ਦੇਖੋ, ਕੋਈ ਰੂਮ ਵਗੈਰਾ ਜਾਂ ਕੁਛ ਬਣਾਇਆ ਹੋਊਗਾ ਉਹਨਾਂ ਨੇ। ਅੰਗਰੇਜ਼ਾਂ ਦੇ ਸਮੇਂ ਦੀ ਬਣੀ ਹੋਈ ਸਟੇਸ਼ਨ ਹੈ ਇਹ, ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਬਣਿਆ ਸੀ ਇਹ ਸਟੇਸ਼ਨ। ਚਲੋ ਦਿਖਾਉਂਦੇ ਹਾਂ ਹੁਣ ਤੁਹਾਨੂੰ ਬਾਹਰੋਂ ਇਹਦਾ ਨਜ਼ਾਰਾ ਕੁਛ ਇਸ ਤਰ੍ਹਾਂ। ਆਜੋ ਕੈਮਰਾਮੈਨ ਬਾਹਰ। ਇਹ ਉੱਪਰੋਂ ਨਜ਼ਾਰਾ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਲੱਗਦਾ। ਦੇਖੋ ਪੁਰਾਣਾ ਬ੍ਰਿਜ, ਪਹਿਲਾਂ ਇਹ ਕਿਸੇ ਸਮੇਂ ਕੰਪਲੀਟ ਸੀ ਤੇ ਹੁਣ ਇਸ ਤਰ੍ਹਾਂ ਦਾ ਇਹ ਹਜੇ ਵੀ ਆਪਾਂ ਸਾਂਭ ਕੇ ਰੱਖਿਆ ਵਾ। ਇਸ ਸਾਈਡ ਵੀ ਇਹ ਬਣਾਇਆ ਹੋਇਆ ਕੁਛ ਇਹਨਾਂ ਨੇ ਘੁੰਮਣ ਵਾਸਤੇ, ਉਹ ਬੈਠਣ ਵਾਸਤੇ ਸੀੜੀਆਂ ਵਗੈਰਾ ਬਣਾਈਆਂ ਹੋਈਆਂ ਸਾਹਮਣੇ।
ਬੜੀ ਦੂਰੋਂ ਦੂਰੋਂ ਲੋਕ ਦੇਖਣ ਆ ਰਹੇ ਆ, ਬੱਚੇ ਆ ਰਹੇ ਆ ਸਕੂਲਾਂ ਤੋਂ। ਇਹ ਆ ਜੀ ਹੁਸੈਨੀਵਾਲਾ ਪਿੰਡ ਦਾ ਇਤਿਹਾਸ, ਜਿਹੜਾ ਕਿ ਤੁਸੀਂ ਦੇਖ ਲਿਆ ਹੋਇਆ ਵਾ। ਤੇ ਹੁਣ ਆਪਾਂ ਉਹ ਇੰਜਨ ਦੇ ਵਿੱਚ ਚੱਲਦੇ ਆ, ਜਿਹੜਾ ਇੰਜਨ ਖੜਾ ਹੋਇਆ ਵਾ, ਉਹ ਦੇਖੋ ਤੁਸੀਂ ਸਟੇਸ਼ਨ ਦੇ ਵਿੱਚ ਖੜਾ ਹੋਇਆ ਵਾ। ਉਹਦੇ ਵਿੱਚ ਇੱਕ ਆਪਾਂ ਨੂੰ ਛੋਟੀ ਜਿਹੀ ਮੂਵੀ ਦਿਖਾਣਗੇ, ਉਹ ਦੇਖਣ ਚੱਲਦੇ ਆ ਆਪਾਂ। ਤੇ ਤੁਸੀਂ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰੋ। ਤੇ ਸ਼ਹੀਦ ਭਗਤ ਸਿੰਘ ਜੀ ਨੇ ਵੀ ਮੈਨੂੰ ਆਪਣੇ ਰੰਗ ਦੇ ਵਿੱਚ ਰੰਗ ਲਿਆ ਵਾ, ਤੇ ਤਾਂ ਕਰਕੇ ਮੈਂ ਉਹਨਾਂ ਦੇ ਕੱਪੜੇ ਪਾ ਲਏ ਹੋਏ ਆ। ਇੰਜਣ ਇਸ ਤਰ੍ਹਾਂ ਦਾ ਅੰਦਰੋਂ ਲੱਗਦਾ ਤੁਸੀਂ, ਹੁਣ ਬਾਹਰੋਂ ਇੰਜਣ ਦੇਖਿਆ ਸੀ, ਇਹ ਇਸ ਤਰ੍ਹਾਂ ਦਾ ਕੁਛ ਇੰਜਣ ਅੰਦਰੋਂ ਲੱਗਦਾ, ਦੇਖੋ ਤੁਸੀਂ।
ये लाहौर है। इस शहर के बारे में लोक भाषा में एक कहावत बड़ी मशहूर है, ਜਿੰਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ नहीं। मतलब जिसने लाहौर नहीं देखा उसने तो जन्म ही नहीं लिया। कभी दिल्ली सल्तनत ने इसे लहनूर नाम से भी पुकारा था। सनातनी मान्यताओं को मानने वाले इसे लवपुर या लवपुरी कहा करते थे, जो राम सीता जी के पुत्र लव के नाम पर पड़ा। ये जगह कर्मभूमि है महाराजा रणजीत सिंह जी की और साथ ही गुरु श्री अर्जन देव जी की, जिनका समाधि स्थल डेरा साहिब गुरुद्वारा यहीं पर मौजूद है। लाहौर मशहूर हुआ लाला लाजपत राय के साइमन कमीशन के खिलाफ बगावत और उस लाठीचार्ज की घटना से जिसमें वे शहीद हुए, और फिर भगत सिंह के उस आक्रोश की गवाही भी जब उन्होंने सैंडर्स को मारा। लाहौर में तमाम घटनाएं घटी हैं जिसने हिंदुस्तान की तस्वीर और तकदीर को बदलने में एक अहम भूमिका निभाई है। और यही मौजूद है लाहौर सेंट्रल जेल, जहां आजादी के दीवाने भगत सिंह, राजगुरु और सुखदेव को अंग्रेजों ने फांसी दी। पर वो कहां जानते थे कि जलजले में पत्थर फेंकने से आग नहीं बुझती, शोले और भड़कते। हुआ भी ऐसा ही, और इस घटना ने आजादी की लड़ाई को धारदार कर दिया। तो अपने सफर को जारी रखते हुए अब चलते हैं अपने अगले स्टेशन पर, जिसका नाम लव के ही भाई कुश के नाम पर पहले कशावर रखा गया और कशावर ही आगे चलकर बन गया कसूर। वो आपके लजीज खानों में आने वाली एक बेहतरीन खुशबू, जिस मसाले को हम कसूरी मेथी के नाम से जानते हैं, वो यहीं से चली है। खैर, बात सिर्फ मसालों की ही नहीं, थोड़ी खुदाया भी। कसूर शहर मशहूर पीर बुल्ले शाह और बाबा फरीद चिश्ती का शहर है। कई पीरों की मजारों से रोशन इस शहर को पीरों का शहर भी कहा जाता है। इन गलियों में बुल्ले शाह के शेर के अशआर भारतीय संगीत की धुन में सराबोर होकर सुनने को जब भी मिलता है तो मानो रूह तक को सुकून मिल जाया करता है। कसूर में श्री मालजी साहब गुरुद्वारा भी है। गुरु नानक जी और भाई मर्दाना यहां आए थे और जिस पेड़ के नीचे वे बैठे थे उसे माल कहा गया, जिसके बाद यहीं बने गुरुद्वारे का नाम रखा गया श्री मालजी साहब। सिख मान्यताओं के अनुसार गुरुद्वारे में अभी भी वो पेड़ है जहां गुरु नानक जी बैठे थे।
अब आप अपनी नजरों को दिलचस्प नजारों के साथ साथ इस ब्रिज पे भी रोशनी डालने लगे। इसे कैसर हिंद ब्रिज के नाम से जाना जाता है। सतलुज नदी के ऊपर से गुजरते इस ब्रिज का इतिहास यूं भी खास है, क्योंकि कुछ वक्त के लिए इस पर पाकिस्तान का कब्जा रहा है, पर उन्नीस सौ इकहत्तर की लड़ाई के बाद हिंदुस्तान ने इस पर वापस अपना परचम लहरा दिया। अब जब आप यहां से गुजर ही रहे हैं तो बता दें कि अब आप इस सफर के एक बेहद खास पड़ाव पर हैं, और यह है पंजाब के फिरोजपुर में लगता एक गांव जिसे लोग हुसैनीवाला के नाम से जानते हैं। इसका नाम एक मुस्लिम मुल्क की आजाद हवा में सांस लेते हुए मुस्कुराती है, और ये वही जमीन है जहां से क्रांतिकारी बटुकेश्वर दत्त की आखिरी विदाई हुई थी। इस जमीन ने पैंसठ और इकहत्तर के दर्द को ही बखूबी झेला है। इसके बिल्कुल बराबर से लगता हुआ बॉर्डर के उस तरफ एक गांव है जिसका नाम एक सिख फौजी सरदार बहादुर रिसलदार मेजर गांधा सिंह दत्त के नाम से बतौर गांधा सिंह वाला रोशन है। बात जब सन पैंसठ की हो ही रही है तो उससे कुछ साल पहले की भी हो जानी चाहिए। दरअसल बात है सन उन्नीस सौ इकसठ की। बंटवारे के वक्त इस हुसैनीवाला को पाकिस्तान में शामिल किया गया था, पर उन्नीस सौ इकसठ में प्रधानमंत्री श्री जवाहरलाल नेहरू ने पाकिस्तान को बारह गांव देकर हुसैनीवाला को हिंदुस्तान में मिला लिया था। अब जब आप इस ऐतिहासिक जगह पर पहुंच गए हैं तो आपको बता दें, इस स्टेशन को साल में दो बार खोला जाता है, तेईस मार्च यानी शहीदी दिवस के दिन और तेरह अप्रैल यानी बैसाखी के दिन। इस दौरान भारत पाकिस्तान अंतर्राष्ट्रीय हुसैनीवाला बॉर्डर पर विशाल मेला आयोजित किया जाता है। कई लोग शहीदी स्मारक के अंदर बने तालाब में नहाते हैं और शहीद आजम भगत सिंह, राजगुरु व सुखदेव जी की समाधि पर माथा टेकते हैं। यहां पर आने के बाद उन महान आत्माओं का यहां की मिट्टी और आबो हवा का शुक्रिया अदा जरूर कीजिएगा। आज आपका और हमारा साथ यहीं तक था, लेकिन ट्रेन का सफर कभी नहीं रुकता। बॉलीवुड के अनगिनत सितारों को इस ट्रेन ने उनकी मंजिल तक पहुंचाया है और आज हम भी रुपहले पर्दे के उन सितारों की यात्रा को कुछ हद तक महसूस कर पाए। ये मुसाफिर जल्द ही किसी और सफर पर आपको ले चलेगा और वहां के किसी और किस्से से आपका वक्त गुलजार करेगा। धन्यवाद।
ਇਹ ਆ ਦੋਸਤੋ ਟ੍ਰੇਨ ਦੇ ਅੰਦਰ ਦਾ ਨਜ਼ਾਰਾ, ਜਿਹੜਾ ਕਿ ਉਹ ਇੰਜਨ ਖੜਾ ਹੋਇਆ ਵਾ ਉਹ ਇਸ ਤਰ੍ਹਾਂ ਦਾ ਲੱਗਦਾ ਤੇ ਉਹਦੇ ਵਿੱਚ ਇਹਨਾਂ ਪਰਦਿਆਂ ਦੇ ਉੱਪਰ ਫਿਲਮ ਦਿਖਾਈ ਜਾਂਦੀ ਹੈ। ਇਹਨਾਂ ਦੇ ਉੱਪਰ ਜਿਹੜੀ ਫਿਲਮ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੀ ਹੈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ ਤੇ ਆਪਣਾ ਟਾਈਮ ਹੋ ਚੁੱਕਿਆ ਬਾਹਰ ਜਾਣ ਦਾ। ਇੱਥੇ ਆਪਾਂ ਨੂੰ ਕਾਫੀ ਟਾਈਮ ਹੋ ਗਿਆ ਵਾ, ਸ਼ਾਮ ਦੇ ਚਾਰ ਵਜੇ ਚੁੱਕੇ ਹੋਏ ਆ ਤੇ ਹੁਣ ਆਪਾਂ ਉੱਥੇ ਚੱਲਦੇ ਹਾਂ ਤੇ ਫਿਰ ਆਪਾਂ ਪਿੰਡ ਵੀ ਪਹੁੰਚਣਾ ਆਪਣੇ। ਤੇ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਵੀ ਕਰਿਆ ਕਰੋ। ਤੁਸੀਂ ਕਮੈਂਟ ਕੀਤੇ ਸੀ ਵੀਰੇ ਵਿਲੇਜ ਟੂਰ ਕਰੋ, ਤੇ ਆਪਾਂ ਤੁਹਾਡੇ ਲਈ ਵਿਲੇਜ ਟੂਰ ਕੀਤਾ, ਤੇ ਇਸ ਕਰਕੇ ਤੁਸੀਂ ਹੁਣ ਵੀ ਕਮੈਂਟ ਕਰਨਾ ਨਾ ਭੁੱਲਿਓ, ਤੇ ਤਾਂ ਕਿ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਆਂ ਇੰਡੀਆ ਔਰ ਪਾਕਿਸਤਾਨ ਦੇ ਬਾਰਡਰ ਤੇ। ਧੰਨਵਾਦ ਜੀ।